ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ arvind kejriwal ਦੇ ਰਾਜਨੀਤਿਕ ਭਵਿੱਖ ਬਾਰੇ ਕਈ ਚਰਚਾਵਾਂ ਹੋ ਰਹੀਆਂ ਨੇ। ਕਿਹਾ ਜਾ ਰਿਹਾ ਹੈ ਕਿ Kejriwal ਸੰਜੀਵ ਅਰੋੜਾ ਦੀ ਥਾਂ ਤੇ ਪੰਜਾਬ ਤੋਂ ਰਾਜ ਸਭਾ ਜਾ ਸਕਦੇ ਨੇ। ਹਾਲਾਂਕਿ ਪਾਰਟੀ ਨੇ ਇਸ ਖਬਰ ਨੂੰ ਸਿਰਫ ਅਫਵਾਹ ਦੱਸਿਆ ਤੇ ਨਾ ਹੀ Banera TV ਇਸ ਖਬਰ ਦੀ ਪੁਸ਼ਟੀ ਕਰਦਾ ਹੈ। ਇਸ ਦੌਰਾਨ ਆਮ ਆਦਮੀ ਪਾਰਟੀ ਨੇ ਲੁਧਿਆਣਾ ਪੱਛਮੀ ਦੀ ਉਪ ਚੋਣ ਲਈ ਆਪਣੇ ਉਮੀਦਵਾਰ ਦਾ ਐਲਾਨ ਵੀ ਕਰ ਦਿੱਤਾ ਹੈ। ਪਾਰਟੀ ਨੇ ਰਾਜ ਸਭਾ ਮੈਂਬਰ ਅਤੇ ਉਦਯੋਗਪਤੀ ਸੰਜੀਵ ਅਰੋੜਾ ਨੂੰ ਆਪਣਾ ਉਮੀਦਵਾਰ ਬਣਾਇਆ। ਇਹ ਜਾਣਕਾਰੀ ਪਾਰਟੀ ਵੱਲੋਂ ਜਾਰੀ ਕੀਤੀ ਗਈ। ਸੰਜੀਵ ਅਰੋੜਾ 2022 ਦੇ ਵਿੱਚ ਰਾਜ ਸਭਾ ਮੈਂਬਰ ਬਣੇ ਸਨ। ਉਹਨਾਂ ਦੇ ਕਾਰਜਕਾਲ ਦੇ ਅਜੇ ਵੀ ਲਗਭਗ 3 ਸਾਲ ਬਾਕੀ ਨੇ। ਦੱਸ ਦਈਏ ਕਿ ਲੁਧਿਆਣਾ ਪੱਛਮੀ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਬੱਸੀ ਦਾ ਜਨਵਰੀ ਦੇ ਵਿੱਚ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਇਹ ਸੀਟ ਖਾਲੀ ਹੋਈ। ਹਾਲਾਂਕਿ ਚੋਣ ਕਮਿਸ਼ਨ ਨੇ ਅਜੇ ਤੱਕ ਇਸ ਤੇ ਜ਼ਿਮਨੀ ਚੋਣ ਦਾ ਐਲਾਨ ਨਹੀਂ ਕੀਤਾ ਹੈ, ਪਰ ਉਸ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਉਧਰ ਹਾਲੇ ਤੱਕ ਇਸ ਸੀਟ ਤੇ ਕਿਸੇ ਹੋਰ ਰਾਜਨੀਤਿਕ ਪਾਰਟੀ ਨੇ ਆਪਣੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਹੈ। ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ arvind kejriwal ਨੂੰ ਪੰਜਾਬ ਤੋਂ ਰਾਜ ਸਭਾ ਭੇਜਣ ਦੀਆਂ ਚਰਚਾਵਾਂ ਤੇ ਆਮ ਆਦਮੀ ਪਾਰਟੀ ਨੇ ਸਿਰਫ ਅਫਵਾਹ ਕਰਾਰ ਦਿੱਤਾ ਹੈ। ਆਪ ਆਗੂ ਜਗਤਾਰ ਸੰਘੇੜਾ ਨੇ ਇੱਕ ਨਿੱਜੀ ਟੀਵੀ ਚੈਨਲ ਨਾਲ ਗੱਲਬਾਤ ਦੌਰਾਨ Kejriwal ਦੇ ਪੰਜਾਬ ਤੋਂ ਰਾਜ ਸਭਾ ਜਾਣ ਦੀ ਖਬਰ ਨੂੰ ਪੂਰੀ ਤਰ੍ਹਾਂ ਨਾਲ ਅਫਵਾਹ ਦੱਸਿਆ। ਇਸ ਤੋਂ ਪਹਿਲਾਂ ਬੀਤੇ ਦਿਨ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੀ ਕਿਹਾ ਸੀ ਕਿ ਪਾਰਟੀ ਪੱਧਰ ਤੇ ਅਜੇ ਤੱਕ ਅਜਿਹੀ ਕੋਈ ਗੱਲਬਾਤ ਨਹੀਂ ਹੋਈ ਹੈ। ਵਿਰੋਧੀ ਧਿਰ ਧਿਆਨ ਭਟਕਾਉਣ ਦੇ ਲਈ ਅਜਿਹੇ ਮੁੱਦੇ ਉਠਾ ਰਹੀ ਹੈ। ਵਿਰੋਧੀ ਧਿਰ ਦੇ ਆਗੂ ਵਿਧਾਨ ਸਭਾ ਦੇ ਅੰਦਰ ਕੋਈ ਮੁੱਦਾ ਨਹੀਂ ਉਠਾ ਸਕੇ ਅਤੇ ਨਾ ਹੀ ਕੁਝ ਬੋਲ ਸਕੇ, ਇਸ ਲਈ ਉਹ ਗੁੰਮਰਾਹ ਕਰਨ ਲਈ ਅਜਿਹੇ ਮੁੱਦੇ ਉਠਾ ਰਹੇ ਨੇ। ਜ਼ਿਕਰ ਕਰ ਦਈਏ ਕਿ ਸੰਜੀਵ ਅਰੋੜਾ ਦਾ ਐਕਸਪੋਰਟ ਇੰਡਸਟਰੀ ਵਿੱਚ ਪ੍ਰਾਇਮਰੀ ਬਿਜ਼ਨਸ ਹੈ। ਉਹ ਪਿਛਲੇ 3 ਦਹਾਕਿਆਂ ਤੋਂ ਰਿਤੇਸ਼ ਇੰਡਸਟਰੀਜ਼ ਲਿਮਟਿਡ ਕੰਪਨੀ ਚਲਾ ਰਹੇ ਨੇ। ਉਹਨਾਂ ਦੀ ਕੰਪਨੀ ਅਮਰੀਕਾ ਨੂੰ ਨਿਰਯਾਤ ਕਰਦੀ ਹੈ ਅਤੇ ਉਹਨਾਂ ਦਾ ਦਫ਼ਤਰ ਵਰਜੀਨੀਆ ਵਿੱਚ ਵੀ ਹੈ। ਸੰਜੀਵ ਨੇ ਚੰਡੀਗੜ੍ਹ ਰੋਡ ਤੇ ਹੈਂਪਟਨ ਬਿਜ਼ਨਸ ਪਾਰਕ ਅਤੇ ਹੈਂਪਟਨ ਹੋਮਜ਼ ਵੀ ਵਿਕਸਿਤ ਕੀਤਾ ਹੈ, ਜੋ ਕਿ 70 ਉਦਯੋਗਾਂ ਲਈ ਇੱਕ ਹੱਬ ਵਜੋਂ ਕੰਮ ਕਰਦਾ ਹੈ। ਪੰਜਾਬ ਤੋਂ ਰਾਜ ਸਭਾ ਮੈਂਬਰ ਵਜੋਂ ਉਹਨਾਂ ਦਾ ਕਾਰਜਕਾਲ 10 ਅਪ੍ਰੈਲ 2022 ਨੂੰ ਸ਼ੁਰੂ ਹੋਇਆ ਸੀ। ਸੰਜੀਵ ਅਰੋੜਾ ਦਾ ਕਾਰਜਕਾਲ 2028 ਤੱਕ ਹੈ। ਜ਼ਿਕਰਯੋਗ ਹੈ ਕਿ ਲੁਧਿਆਣਾ ਦੇ ਹਲਕਾ ਪੱਛਮੀ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਬੱਸੀ ਦੀ ਇਸੇ ਸਾਲ 11 ਜਨਵਰੀ ਦੀ ਰਾਤ ਨੂੰ ਭੇਤਭਰੇ ਹਾਲਾਤਾਂ 'ਚ ਗੋਲੀ ਲੱਗਣ ਨਾਲ ਮੌਤ ਹੋਈ ਸੀ। ਦੱਸਿਆ ਗਿਆ ਕਿ ਉਹ ਰਾਤ ਨੂੰ ਆਪਣੇ ਘਰ ਦੇ ਵਿੱਚ ਆਪਣੀ ਲਾਇਸੈਂਸੀ ਪਿਸਤੌਲ ਸਾਫ਼ ਕਰ ਰਹੇ ਸਨ। ਉਸੇ ਵੇਲੇ ਉਹਨਾਂ ਤੋਂ ਗੋਲੀ ਚੱਲ ਗਈ। ਉਹਨਾਂ ਨੂੰ ਫੌਰਨ ਡੀਐਮਸੀ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰ ਨੇ ਵਿਧਾਇਕ ਨੂੰ ਮ੍ਰਿਤਕ ਐਲਾਨ ਦਿੱਤਾ। 2022 ਵਿੱਚ ਗੋਗੀ ਨੂੰ ਕਰੀਬ 40,000 ਵੋਟਾਂ ਮਿਲੀਆਂ ਸਨ। ਕਾਂਗਰਸ ਦੇ ਉਮੀਦਵਾਰ ਭਰਤ ਭੂਸ਼ਣ ਆਸ਼ੂ ਦੂਜੇ ਸਥਾਨ ਤੇ ਰਹੇ ਸੀ, ਜਦਕਿ ਅਕਾਲੀ ਦਲ ਦੇ ਮਹੇਸ਼ਇੰਦਰ ਸਿੰਘ ਗਰੇਵਾਲ ਤੀਜੇ ਸਥਾਨ ਤੇ ਰਹੇ ਸੀ। ਹੁਣ ਇਸ ਮਾਮਲੇ ਤੇ ਸੁਖਪਾਲ ਸਿੰਘ ਖਹਿਰਾ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਸੀਐਮ ਤੇ Kejriwal ਤੇ ਤਿੱਖੇ ਤੰਜ ਕਸੇ ਨੇ। ਖਹਿਰਾ ਨੇ ਇਸ ਮੌਕੇ ਕੀ ਕੁਝ ਕਿਹਾ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਪੰਜਾਬ ਦੇ ਵਿੱਚ ਇੱਕ ਰਾਜ ਸਭਾ ਦੇ ਮੈਂਬਰ ਨੂੰ ਲਾਲਚ ਦੇ ਕੇ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਕਿ ਬ੍ਰਾਈਬ ਕਰਕੇ, ਸੰਜੀਵ ਅਰੋੜਾ ਰਾਜ ਸਭਾ ਦਾ ਮੈਂਬਰ ਪਹਿਲਾਂ ਪੰਜਾਬ 'ਚ ਚੁਣ ਕੇ ਗਿਆ, ਬੜਾ ਅਮੀਰ ਆਦਮੀ ਲੁਧਿਆਣੇ ਦਾ, ਉਹਦੇ ਤੇ ਉਹਨੂੰ ਲਾਲਚ ਦੇ ਕੇ, ਦਬਾਅ ਪਾ ਕੇ ਉਹਨੂੰ ਕਿਹਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ ਕਿ ਤੂੰ ਜਿਹੜੀ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਹੋਣ ਜਾ ਰਹੀ ਆ, ਜਿੱਥੇ ਆਮ ਆਦਮੀ ਪਾਰਟੀ ਦਾ ਐਮਐਲਏ ਮਰ ਗਿਆ ਸੀ ਪਿੱਛੇ ਕੁਝ ਸਮਾਂ ਪਹਿਲਾਂ, ਗੁਰਪ੍ਰੀਤ ਸਿੰਘ ਗੋਗੀ, ਉਸ ਜਿਹੜੀ ਸੀਟ ਖਾਲੀ ਹੋਈ ਆ, ਉਹਦੀ ਜਿਮਨੀ ਚੋਣ 6 ਮਹੀਨੇ ਦੇ ਵਿੱਚ ਵਿੱਚ ਹੋਣੀ ਆ। ਤੇ Kejriwal ਨੇ ਜਿਸ ਤਰ੍ਹਾਂ ਦਾ ਸ਼ਾਤਰ ਲੀਡਰ ਹੈ, ਹੁਸ਼ਿਆਰ ਲੀਡਰ ਹੈ, ਉਹਨੇ ਸੋਚਿਆ ਕਿ ਕਿਉਂ ਨਾ ਸੰਜੀਵ ਸ਼ਰਮਾ ਨੂੰ ਮੈਂ ਜਿਮਨੀ ਚੋਣ ਚ ਉਤਾਰ ਦਿਆਂ ਔਰ ਸਾਰੀ ਸਰਕਾਰੀ ਤਾਕਤ ਸ਼ਕਤੀ, ਜਿਵੇਂ ਜਿਮਨੀ ਚੋਣਾਂ ਸਰਕਾਰਾਂ ਕਰਦੀਆਂ, ਝੋਕ ਕੇ ਇਹਨੂੰ ਉੱਥੋਂ ਐਮਐਲਏ ਬਣਾ ਦਿਆਂ ਤੇ ਬਾਅਦ ਚ ਉਹਨੂੰ ਲਾਲਚ ਦਿੱਤਾ ਹੋਣਾ ਡੈਫੀਨਿਟਲੀ ਕਿ ਤੈਨੂੰ ਮਿਨਿਸਟਰ ਬਣਾ ਦਿਆਂਗੇ ਪੰਜਾਬ ਸਰਕਾਰ ਦੇ ਵਿੱਚ, ਔਰ ਉਹਦੀ ਜਿਹੜੀ ਸੀਟ ਖਾਲੀ ਹੋਵੇਗੀ ਰਾਜ ਸਭਾ ਦੀ, ਉਹ Kejriwal ਸਾਹਿਬ ਲੈਣਾ ਚਾਹੁੰਦੇ ਨੇ ਆਪ ਖੁਦ ਰਾਜ ਸਭਾ ਦਾ, ਪੰਜਾਬ ਚੋਂ ਮੈਂਬਰ ਬਣਨਾ ਚਾਹੁੰਦੇ ਨੇ। ਯਾਦ ਰਹੇ ਕਿ ਕੌਣ ਹੈ ਵਿਅਕਤੀ Arvind Kejriwal। ਜਦੋਂ ਅੰਦੋਲਨ ਚੋਂ ਬਾਹਰ ਨਿਕਲ ਕੇ ਆਇਆ, ਇਹਦੇ ਲਫ਼ਜ਼ ਨੇ ਕਿ "हम यहां सत्ता परिवर्तन करने नहीं आए, हम व्यवस्था परिवर्तन करने आए हैं।" ਮਤਲਬ ਕਿ ਅਸੀਂ ਸੱਤਾ ਦੇ ਲਾਲਚੀ ਨਹੀਂਗੇ, ਅਸੀਂ ਤਾਂ ਇੱਕ ਸਿਚੁਏਸ਼ਨ ਜੋ ਦੇਸ਼ ਵਿੱਚ ਇਸ ਵਕਤ ਪੋਲੀਟੀਕਲ ਕਲਚਰ ਤਹਿਸ ਨਹਿਸ ਹੋਇਆ ਪਿਆ, ਉਹਨੂੰ ਅਸੀਂ ਠੀਕ ਠਾਕ ਕਰਾਂਗੇ। ਚਲੋ, ਉਹਨੂੰ ਤਾਂ ਕੀ ਠੀਕ ਕਰਨਾ ਸੀ ਇਹਨਾਂ ਨੇ? ਪਿਛਲੇ 10 ਸਾਲਾਂ 'ਚ ਲੁੱਟ ਖਸੁੱਟ ਕੀਤੀ ਇਹਨਾਂ ਨੇ, ਸ਼ਰਾਬ ਦੇ ਘੁਟਾਲੇ 'ਚ ਫਸ ਚੁੱਕੇ ਨੇ, ਜੇਲ੍ਹਾਂ ਜਾ ਚੁੱਕੇ ਨੇ, ਸ਼ੀਸ਼ ਮਹਿਲ ਵਰਗੇ ਇਲਜ਼ਾਮ ਇਹਨਾਂ ਤੇ ਠੁੱਕ ਚੁੱਕੇ ਨੇ। ਔਰ ਕੱਲ ਕੈਗ ਦੀ ਰਿਪੋਰਟ, ਜਿਹੜੀ 10 ਸਾਲ Kejriwal ਨੇ ਉੱਥੇ ਪੇਸ਼ ਨਹੀਂ ਹੋਣ ਦਿੱਤੀ ਵਿਧਾਨ ਸਭਾ 'ਚ ਦਿੱਲੀ, ਕੱਲ ਦਿੱਲੀ ਵਿਧਾਨ ਸਭਾ 'ਚ ਪੇਸ਼ ਹੋਈ ਰਿਪੋਰਟ, ਉਹਦੇ 'ਚ ਕਿਹਾ ਕਿ 2000 ਕਰੋੜ ਰੁਪਏ ਤੋਂ ਵੱਧ ਇਸ ਫਰਜ਼ੀ ਸ਼ਰਾਬ ਘੁਟਾਲੇ ਦੀ ਨੀਤੀ ਨੇ ਦਿੱਲੀ ਦੇ ਖਜ਼ਾਨੇ ਦਾ ਤਬਾਹ ਕੀਤਾ ਵਾ। ਹਾਲੇ ਪਤਾ ਨਹੀਂ ਕਿੰਨੀਆਂ ਕੈਗ ਰਿਪੋਰਟਸ ਹੋਰ ਹੋਣੀਆਂ। ਔਰ ਇਹ ਉਹ ਵਿਅਕਤੀ ਹੁਣ ਇੱਕ ਦਿਨ ਵੀ ਸੱਤਾ ਤੋਂ ਬਾਹਰ ਨਹੀਂ ਹੋ ਸਕਦਾ, ਕਿਉਂਕਿ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ। ਇਹੀ ਕਹਿੰਦਾ ਸੀਗਾ ਨਾ ਕਿ "मैं तो अब मुख्यमंत्री तब बनूंगा जब दिल्ली के लोग मेरे को इस कुर्सी पे बिठाएंगे।" ਉਹ ਕੁਰਸੀ ਰਹੇਗੀ ਖਾਲੀ। ਮੁੱਖ ਮੰਤਰੀ ਤਾਂ ਉਹਨਾਂ ਨੇ ਕੀ ਬਣਾਉਣਾ ਸੀਗਾ, ਉਹਨਾਂ ਨੇ Kejriwal ਹੀ ਹਰਾ ਦਿੱਤਾ, ਮਤਲਬ ਜੜ ਪੁੱਟ ਦਿੱਤੀ ਇਸ ਬੰਦੇ ਦੀ। ਪਰ ਹੁਣ ਇਹਦਾ ਲਾਲਚ ਦੇਖ ਲਓ ਕਿ ਇਹ ਸਾਡਾ ਪੰਜਾਬ, ਜਿਹੜਾ ਬਹਾਦਰ ਲੋਕਾਂ ਦਾ ਪੰਜਾਬ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਬਾਬਾ ਬੰਦਾ ਸਿੰਘ ਬਹਾਦਰ, ਗੁਰੂ ਤੇਗ ਬਹਾਦਰ, ਮਾਈ ਭਾਗੋ, ਭਾਈ ਜੈਤਾ ਜੀ ਦਾ ਇਤਿਹਾਸ, ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਔਰ ਸਾਡੇ ਹੋਰ ਬਹੁਤ ਮਹਾਪੁਰਸ਼, ਸਾਧੂ ਸੰਤ ਕਬੀਰ ਸਾਹਿਬ ਵਰਗੇ ਔਰ ਬਹਾਦਰ ਯੋਧੇ ਸੁੱਖਾ ਸਿੰਘ, ਮਹਿਤਾਬ ਸਿੰਘ ਵਰਗੇ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਕਲਮ ਕਰਤਾ ਸੀਗਾ, ਔਰ ਬੋਤਾ ਸਿੰਘ, ਗਰਜਾ ਸਿੰਘ, ਜਿਨ੍ਹਾਂ ਨੇ ਮੁਗਲ ਸਲਤਨਤ ਦੇ ਸਾਹਮਣੇ ਦੋ ਵਿਅਕਤੀਆਂ ਨੇ ਫੈਸਲਾ ਕੀਤਾ ਕਿ ਅਸੀਂ ਬਗਾਵਤ ਦਾ ਝੰਡਾ ਖੜਾ ਕਰਾਂਗੇ। ਉਹਨਾਂ ਨੇ ਟੈਕਸ ਇਕੱਠਾ ਕਰਨਾ ਸ਼ੁਰੂ ਕਰਤਾ ਪੰਜਾਬ ਦੇ ਮੁਗਲ ਸਲਤਨਤ ਦੇ ਨੱਕ ਦੇ ਥੱਲੇ। ਛੋਟੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਨੀਹਾਂ ਵਿੱਚ ਚਿਣਿਆ ਗਿਆ, ਛੋਟੇ ਛੋਟੇ 7 ਸਾਲ, 9 ਸਾਲ ਦੇ, ਈਨ ਨਹੀਂ ਮੰਨੀ। ਔਰ ਉਸ ਤੋਂ ਬਾਅਦ ਲੰਬਾ ਚੌੜਾ ਇਤਿਹਾਸ ਸ਼ਹੀਦ ਭਗਤ ਸਿੰਘ, ਜਿਨ੍ਹਾਂ ਜਿਨ੍ਹਾਂ ਦੀਆਂ ਫੋਟੋਆਂ ਇਹਨਾਂ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ ਪਿੱਛੇ ਟੰਗੀਆਂ ਹੋਈਆਂ ਸੀਗੀਆਂ। ਇਹ ਪੰਜਾਬ ਬਹਾਦਰ ਲੋਕਾਂ ਦੀ ਧਰਤੀ ਆ ਤੇ ਸਾਡੇ ਤੇ ਰਾਜ ਕੌਣ ਕਰ ਰਿਹਾ ਅੱਜ? ਮਾਫ ਕਰਨਾ, ਚੰਗਾ ਨਹੀਂ ਲੱਗਦਾ। ਕੱਲ ਭਗਵੰਤ ਸਿੰਘ ਮਾਨ ਐਨਕਾਂ ਲਾ ਕੇ ਆਇਆ ਸੀ ਨਾ। ਖਬਰ ਇਹ ਆ ਕਿ ਬਠਿੰਡਾ ਦਾ ਜਿਹੜਾ ਲੇਕ ਵਿਊ ਗੈਸਟ ਹਾਊਸ ਹੈ, ਸਰਕਾਰੀ ਥਰਮਲ ਪਲਾਂਟ ਦਾ ਸਰਕਾਰੀ ਗੈਸਟ ਹਾਊਸ ਆ, ਉੱਥੇ ਇਹ ਦਾਰੂ ਪੀ ਕੇ ਡਿੱਗਿਆ ਵਾ, ਇਹਦੀ ਅੱਖ ਤੇ ਸੱਟ ਲੱਗ ਗਈ ਆ। ਉੱਥੋਂ ਫਿਰ ਇਹਨੂੰ ਚੱਕ ਕੇ ਹੈਲੀਕਾਪਟਰ ਤੇ ਵਾਪਸ ਚੰਡੀਗੜ੍ਹ ਲੈ ਕੇ ਆਏ ਨੇ। ਔਰ ਚੰਦ ਦਿਨ ਪਹਿਲਾਂ ਬਿਕਰਮ ਮਜੀਠੀਆ ਨੇ ਖੁਲਾਸਾ ਕੀਤਾ ਕਿ ਹੁਸ਼ਿਆਰਪੁਰ ਵਿੱਚ ਜਾ ਕੇ ਵੀ ਜ਼ਿਆਦਾ ਦਾਰੂ ਪੀ ਕੇ ਕਿਸੇ ਆਈਪੀਐਸ ਅਫਸਰ ਮਹਿਲਾ ਦੇ ਨਾਲ ਇਹਨੇ ਮਿਸਬਿਹੇਵ ਕੀਤਾ। ਇਸ ਗੱਲ ਦਾ ਖੁਲਾਸਾ ਉਸਨੇ ਕੀਤਾ, ਅਕਾਲੀ ਦਲ ਦੇ ਇੱਕ ਆਗੂ ਨੇ। ਉਹ ਸਾਡਾ ਪੰਜਾਬ ਤੇ ਹੁਣ ਰਾਜ ਕਰ ਰਹੇ ਨੇ ਇਹ ਲੋਕ। ਤੁਸੀਂ ਡੇਢ ਦਿਨ ਦਾ ਸੈਸ਼ਨ ਦੇਖ ਲਿਆ, ਬਿਲਕੁਲ ਮੁੱਦਾਹੀਨ ਸੈਸ਼ਨ। ਕੋਈ ਪੰਜਾਬ ਦਾ ਮੁੱਦਾ, ਨਸ਼ੇ ਦਾ, ਬੇਅਦਬੀਆਂ ਦਾ, ਭ੍ਰਿਸ਼ਟਾਚਾਰ ਦਾ, ਮਾਈਨਿੰਗ ਦਾ, ਕੋਈ ਗੱਲ ਉੱਥੇ ਹੋਣ ਨਹੀਂ ਦਿੰਦੇ। ਟਿੱਚਰਾਂ ਕਰਦੇ ਨੇ ਦੂਜਿਆਂ ਨੂੰ, ਤੁਹਾਡੇ ਨਾਲ 3 ਐਮਐਲਏ ਨਹੀਂ, ਤੇਰੇ ਨਾਲ 7 ਐਮਐਲਏ ਨਹੀਂ। ਜਦ ਸਾਡਾ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ, ਤਾਂ ਸਾਰੀ ਕਾਂਗਰਸ ਪਾਰਟੀ ਦੇ ਐਮਐਲਏ ਉਹਦੇ ਨਾਲ ਹੀ ਖੜਦੇ ਅਸੀਂ। ਇਸ ਕਰਕੇ ਪੰਜਾਬ ਤੇ ਹੁਣ ਰਾਜ ਕਰ ਰਹੇ ਨੇ ਇਹ ਲੋਕ, ਜਿਨ੍ਹਾਂ ਦਾ ਕੋਈ ਵਜੂਦ ਨਹੀਂਗਾ, ਜਿਨ੍ਹਾਂ ਨੇ ਕੁਝ ਪਿਛਲੇ 3 ਸਾਲਾਂ 'ਚ ਕੀਤਾ ਨਹੀਂ। 1 ਲੱਖ ਕਰੋੜ ਰੁਪਏ ਪਿਛਲੇ 3 ਸਾਲਾਂ ਵਿੱਚ ਕਰਜ਼ਾ ਚੜਾਇਆ ਸਾਡੇ ਤੇ। ਜਿਹੜੇ ਮਗਰਲਿਆਂ ਨੂੰ ਗਾਲਾਂ ਕੱਢਦੇ ਸੀ, ਉਹਨਾਂ ਨੇ 40 ਸਾਲਾਂ 'ਚ, ਮਾੜੀ ਗੱਲ ਹੋ ਗਈ ਅਗਰ ਕਰਜ਼ਾ ਚੜਿਆ, ਪਰ ਫਿਰ ਵੀ 40 ਸਾਲ ਲੱਗੇ ਉਹਨਾਂ ਨੂੰ 3 ਲੱਖ ਕਰੋੜ ਦਾ ਕਰਜ਼ਾ ਚੜਾਉਣ ਵਾਸਤੇ। ਤੇ ਸਾਡੇ ਪੰਜਾਬ ਦੇ ਵਿੱਚ ਇਹ ਸਾਡੇ ਪੰਜਾਬ ਤੇ ਹੁਣ ਭਗਵੰਤ ਮਾਨ ਤਾਂ ਪ੍ਰੋਕਸੀ ਚੀਫ ਮਿਨਿਸਟਰ ਰਹਿ ਗਿਆ ਲੱਗਦਾ, ਇਹਦੀ ਮਰਜ਼ੀ ਤੋਂ ਬਗੈਰ ਬਦਲੀਆਂ ਕੀਤੀਆਂ ਜਾ ਰਹੀਆਂ। ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ Kejriwal ਨੇ ਪਿਛਲੇ ਦਿਨਾਂ ਦੇ ਵਿੱਚ ਦਿੱਲੀ ਸਾਰੇ ਐਸਐਸਪੀ ਜਿਹੜੇ ਲਾਏ ਨੇ, ਉੱਥੇ ਸੱਦੇ ਗਏ ਨੇ। 11 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਸਲੋਟ ਸੀਗਾ। ਤਿੰਨ ਤਿੰਨ ਚਾਰ ਚਾਰ ਜ਼ਿਲ੍ਹਿਆਂ ਦੇ ਐਸਐਸਪੀਆਂ ਨੂੰ Kejriwal ਆਪ ਉੱਥੇ ਉਹਨਾਂ ਦੀ ਕਲਾਸ ਲੈ ਰਿਹਾ ਵਾ, ਉਹਨਾਂ ਨੂੰ ਹਦਾਇਤਾਂ ਦੇ ਰਿਹਾ ਵਾ। ਜਿਹੜਾ ਆਦਮੀ ਨਕਾਰਿਆ ਜਾ ਚੁੱਕਾ, ਜਿਹੜਾ ਐਮਐਲਏ ਵੀ ਨਹੀਂਗਾ, ਜਿਹੜਾ ਲਤਾੜਿਆ ਜਾ ਚੁੱਕਾ ਦਿੱਲੀ ਦੇ ਵਿੱਚ ਲੋਕਾਂ ਵੱਲੋਂ, ਰਿਜੈਕਟ ਕੀਤਾ ਜਾ ਚੁੱਕਾ, ਉਹ ਰਿਜੈਕਟਡ ਲੀਡਰ ਸਾਡੇ ਤੇ ਰਾਜ ਕਰਨਗੇ। ਔਰ ਮਨੀਸ਼ ਸਿਸੋਡੀਆ ਜਿਹੜਾ ਖੁਦ ਰਿਜੈਕਟ ਹੋ ਗਿਆ, ਉੱਥੋਂ ਹਾਰ ਗਿਆ ਦਿੱਲੀ ਦੀ ਇਲੈਕਸ਼ਨ, ਉਹ ਸਾਡੇ ਸਕੂਲਾਂ ਦੀ ਇਨਸਪੈਕਸ਼ਨ ਕਰਦਾ ਫਿਰਦਾ। ਇੱਥੋਂ ਦੇ ਅਖਲਾਕੀ ਟੀਚਰਾਂ ਦੇ ਜਥੇਬੰਦੀਆਂ ਨੇ ਕਿਹਾ, ਡੈਮੋਕ੍ਰੈਟਿਕ ਸ਼ਾਇਦ ਉਹਨਾਂ ਦਾ ਫਰੰਟ ਆ, ਉਹ ਕਹਿੰਦੇ ਜੀ ਇਹ ਕੌਣ ਹੁੰਦਾ ਸਾਡੇ ਸਕੂਲਾਂ ਨੂੰ ਚੈੱਕ ਕਰਨ ਵਾਲਾ? ਤੇ ਹੁਣ Kejriwal ਸਾਹ ਨਹੀਂ ਲੈ ਸਕਦਾ ਨਾ ਸੱਤਾ ਤੋਂ ਬਗੈਰ, ਤਾਂ ਹੁਣ ਉਹਨੇ ਸ਼ਰਾਰਤ ਖੇਡੀ ਕਿ ਸੰਜੀਵ ਅਰੋੜੇ ਨੂੰ ਇੱਧਰ ਭੇਜੋ ਤੇ ਜੇ ਜਿੱਤ ਗਿਆ ਤੇ ਜੋ ਇਹਨਾਂ ਨੇ ਹੁਣ ਪੈਸਾ ਖਰਚਣਾ, ਦਾਰੂ ਪਿਲਾਉਣੀ ਉੱਥੇ ਲੁਧਿਆਣੇ ਵਿੱਚ, ਤੇ ਜਿਤਾ ਕੇ ਉਹਨੂੰ ਮਿਨਿਸਟਰ ਬਣਾ ਦਾਂਗੇ ਤੇ ਉਹਦੀ ਸੀਟ ਰਾਜ ਸਭਾ ਦੀ ਲੈ ਕੇ ਮੈਂ ਆਪ ਐਮਪੀ ਬਣੂੰਗਾ। ਔਰ ਯਾਦ ਰਹੇ ਕਿ ਜਦੋਂ ਦਿੱਲੀ ਦੇ ਲੋਕਾਂ ਨੇ ਰਿਜੈਕਟ, ਸੌਰੀ, ਦਿੱਲੀ ਦੇ ਇਲੈਕਸ਼ਨ ਤੋਂ ਪਹਿਲਾਂ ਜਦੋਂ ਅਸਤੀਫਾ ਦਿੱਤਾ ਇਹਨਾਂ ਬਤੌਰ ਚੀਫ ਮਿਨਿਸਟਰ, ਇਸ ਬੰਦੇ ਨੇ ਇੱਕ ਦਿਨ ਵੀ ਕਿਸੇ ਸਧਾਰਨ ਘਰ 'ਚ ਨਹੀਂ ਰਿਹਾ। ਜਦੋਂ ਕੱਢਿਆ ਗਿਆ ਨਾ ਸ਼ੀਸ਼ ਮਹਿਲ ਤੋਂ, ਫਿਰ ਇਹਨੇ ਕਿੱਥੇ ਜਾ ਕੇ ਰਿਹਾ? ਇਹਨੇ ਸਾਡਾ ਜਿਹੜਾ ਪੰਜਾਬ ਦਾ ਲਵਲੀ ਯੂਨੀਵਰਸਿਟੀ ਦਾ ਮਾਲਕ ਹੈ ਅਸ਼ੋਕ ਮਿੱਤਲ, ਰਾਜ ਸਭਾ ਦਾ ਮੈਂਬਰ, ਉਹਦਾ ਘਰ ਲੈ ਲਿਆ। ਔਰ ਪਤਾ ਲੱਗਿਆ ਕਿ ਮਨੀਸ਼ ਸਿਸੋਡੀਆ ਨੇ ਹਰਭਜਨ ਸਿੰਘ ਕ੍ਰਿਕਟਰ ਦਾ ਘਰ ਲੈ ਲਿਆ। ਮਤਲਬ ਇਹ ਹੁਣ ਆਲੀਸ਼ਾਨ ਘਰਾਂ ਤੋਂ ਡੇਢ ਡੇਢ, ਦੋ ਦੋ, ਤਿੰਨ ਤਿੰਨ ਕਿੱਲਿਆਂ ਦੇ ਘਰ ਤੋਂ ਬਗੈਰ ਰਹਿ ਨਹੀਂ ਸਕਦੇ। ਅਖੇ ਜੀ ਅਸੀਂ ਤਾਂ ਸਧਾਰਨ ਜਿਹੇ ਬੰਦੇ ਆ, ਸਾਡੇ ਤਾਂ ਇੱਛਾ ਹੀ ਕੋਈ ਨਹੀਂ, ਅਸੀਂ ਤੇ ਗੱਡੀਆਂ ਮੋਟਰਾਂ ਨਹੀਂ ਲਵਾਂਗੇ। ਹਜ਼ਾਰ ਹਜ਼ਾਰ ਗਨਮੈਨ ਯਾਰ ਚੀਫ ਮਿਨਿਸਟਰ ਸਾਡਾ ਪੰਜਾਬ ਦਾ, 100 100 ਗੱਡੀ।